ਅੱਜ ਗੜ੍ਹਸ਼ੰਕਰ ਦੇ ਵਿੱਚ ਇੱਕ ਸੰਕੇਤਕ ਸ਼ਾਂਤੀਪੂਰਨ ਬੰਦ ਕੀਤਾ ਜਾ ਰਿਹਾ ਆ ਜਿਸ ਦਾ ਮਕਸਦ ਆ ਆਪਣੇ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਆ ਉਹ ਕਦੀ ਕਹਿ ਦਿੰਦੇ ਆ ਮਾਲਪੁਰ ਦੇ ਪਿੰਡ ਚਾਰਪੁਰ ਜਾਣਾ ਕਦੀ ਕਹਿੰਦੇ ਬੀਤਵਾੜੇ ਅਨੰਤਪੁਰ ਸਾਹਿਬ ਜਾਣਾ ਚਾਹਦੇ ਕਦੀ ਕਹਿੰਦੇ ਸਮੁੰਦੜੇ ਵਾਲੇ ਉੱਧਰ ਜਾਣਾ ਚਾਹਦੇ ਆ ਨਵਾਂ ਸ਼ਹਿਰ ਸੋ ਕਨਫਿਊਜ਼ਨ ਕ੍ਰੀਏਟ ਕੀਤੀ ਆ ਉਹਦੀ ਰੈਜ਼ੈਂਟਮੈਂਟ ਲੋਕ ਸ਼ੋ ਕਰ ਰਹੇ ਆ ਆਪਣੇ ਦੁਕਾਨਾਂ ਦੇ ਸ਼ਟਰ ਸੱਟ ਗਏ ਕੋਈ ਵੀ ਕੰਮਕਾਰ ਵਾਲਾ ਬੰਦਾ ਕਦੀ ਸ਼ਟਰ ਸੱਟਣਾ ਨਹੀਂ ਚਾਹਦਾ ਜਿੱਦਣ ਸ਼ਟਰ ਸੱਟ ਜੂਏ ਸਮਝੋ ਲੋਕ ਪਰੇਸ਼ਾਨ ਆ ਮਜਬੂਰ ਆ ਦੁਖੀ ਆ ਇਸ ਲਈ ਅੱਜ ਗੜ੍ਹ ਸ਼ੰਕਰ ਆ ਰਹੇ ਨੇ ਇੱਕ ਸ਼ਾਂਤੀ ਪੂਰਨ ਸੰਕੇਤਕ ਬੰਦ ਬਿਨਾ ਕਿਸੇ ਸ਼ਕਤੀ ਪ੍ਰਦਰਸ਼ਨ ਤੋਂ ਕੀਤਾ ਆ ਉਹਦੇ ਲਈ ਮੈਂ ਗੜ੍ਹ ਸ਼ੰਕਰ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਨਾ ਕਿਉਂਕਿ ਪਹਿਲਾਂ ਇਹ ਬੰਦ ਇੱਕ ਤਰੀਕ ਦਾ ਸੀਗਾ ਪਰ ਜਦ ਪਤਾ ਲੱਗਾ ਗੁਰੂ ਸਾਹਿਬ ਦਾ ਨਗਰ ਕੀਰਤਨ ਆਇਆ ਤਾਂ ਸ਼ਹਿਰ ਵਾਸੀਆਂ ਨੇ ਇੱਕ ਦਿਨ ਪਹਿਲਾਂ ਇਹ ਆਪਣਾ ਰੋਸ ਆਪਣਾ ਮੁਜ਼ਾਹਰਾ ਕੀਤਾ ਆ ਤੇ ਕੱਲ ਉਹ ਗੁਰੂ ਸਾਹਿਬ ਦੇ ਨਗਰ ਕੀਰਤਨ ਦਾ ਤੁੰਗਤਾਪ ਨਾਲ ਸਵਾਗਤ ਕਰ ਗਏ ਹਾਂ ਜੀ ਅੱਜ ਇੱਕ ਪੂਰੇ ਗਰਸ਼ਨ ਕਰਦੇ ਵਿੱਚ ਜਿਹੜਾ ਬੰਦ ਕਰਾਇਆ ਗਿਆ ਔਰ ਸਾਰੇ ਦੁਕਾਨਦਾਰਾਂ ਨੇ ਇਸ ਦਾ ਸਮਰਥਨ ਕੀਤਾ ਇਤੋਂ ਪਤਾ ਲੱਗਦਾ ਹੈ ਕਿ ਲੋਕਾਂ ਦੀ ਆਵਾਜ਼ ਕੀ ਹੈ ਲੋਕ ਨਹੀਂ ਚਾਹੁੰਦੇ ਕਿ ਗਰਸ਼ਨ ਕਰਦੇ ਟੁਕੜੇ ਹੋਣ ਅੱਜ ਜੱਪੀ ਸਪੀਕਰ ਸਾਹਿਬ ਇੱਕ ਪਾਸੇ ਅਨੰਤਪੁਰ ਸਾਹਿਬ ਦੇ ਮਤੇ ਲਹਿ ਰਹੇ ਇੱਕ ਪਾਸੇ ਨਮੇਸ਼ਰ ਦੇ ਮਤੇ ਲਹਿ ਰਹੇ ਤੀਜੇ ਪਾਸੇ ਜਿਹੜਾ ਇਹ ਆਸ਼ਵਾਸਨ ਦੇ ਰਹੇ ਆ ਕਿ ਮਾਲਪੁਰ ਪਾਸਾ ਜਿਹੜਾ ਹੁਸ਼ਿਆਰਪੁਰ ਨਾਲ ਰਹੂਗਾ ਇਹਦਾ ਮਤਲਬ ਸਮੁੱਚਾ ਹਲਕਾ ਗੜ ਸ਼ੰਕਰ ਇਹਦੇ ਟੁਕੜੇ ਕਰੰਦੀ ਦੀ ਘੇੜੀਆਂ ਚਾਲ ਜਿਹੜਾ ਡੀਪੀ ਸਪੀਕਰ ਸਾਹਿਬ ਚੱਲ ਰਹੇ ਆ ਔਰ ਉਹ ਚਾਲ ਦੇ ਖਿਲਾਫ ਅਜਗੜ ਸ਼ੰਕਰ ਇਕੱਠਾ ਹੋਇਆ ਮਾਰਚ ਕੱਢਿਆ ਦੁਕਾਨਾਂ ਜਿਹੜੀਆਂ ਪੂਰਨ ਬੰਦ ਰਿਆ ਇਹਦਾ ਮਤਲਬ ਸ਼ਹਿਰ ਸਾਡੇ ਨਾਲ ਹੈ ਇਲਾਕਾ ਸਾਡੇ ਨਾਲ ਹੈ ਇਲਾਕੇ ਨੇ ਸਮਰਥਨ ਕੀਤਾ ਔਰ ਇਹ ਗੱਲ ਹੁਣ ਸਰਕਾਰ ਨੂੰ ਜਿਹੜਾ ਸਮਝ ਲੈਣੀ ਚਾਹੀਦੀ ਹੈ ਔਰ ਡਿਪਟੀ ਸਪੀਕਰ ਜੈ ਕਰਸ਼ਨ ਰੌੜੀ ਨੂੰ ਸਮਝ ਲੈਣੀ ਚਾਹੀਦੀ ਕਿ ਆਪਣੀ ਧੱਕੇਸ਼ਾਹੀ ਨਾ ਚਲਾਵੇ ਔਰ ਇਹ ਗੁੰਡਾਗਰਦੀ ਨਾ ਕਰਕੇ ਦੱਸੇ ਸਿਰਫ 8-10 ਮਹੀਨੇ ਰਹਿ ਗਏ ਅਸੀਂ ਇਹ ਗੱਲ ਨਹੀਂ برداشت ਕਰਾਂਗੇ ਇਟਨਾ ਇਟ ਖੜਕਾ ਦੇਾਂਗੇ ਸਰਕਾਰ ਦੀ ਜੇਕਰ ਇਹਨਾਂ ਨੇ ਇਦਾਂ ਦਾ ਕੋਈ ਫੈਸਲਾ ਕੀਤਾ ਅੱਜ ਇੱਕ ਜਿਹੜਾ ਬੰਦ ਕੀਤਾ ਇਹ ਸਰਕਾਰ ਨੂੰ ਮੈਸੇਜ ਭੇਜਿਆ ਆ ਅਸੀਂ ਔਰ ਉਮੀਦ ਹੈ ਕਿ ਸਰਕਾਰ ਇਸ ਗੱਲ ਤੋਂ ਜਿਹੜਾ ਉਹਦੇ ਗਨ ਖੁੱਲ ਜਾਣਗੇ ਉਹ ਸੂਚਿਤ ਹੋ ਜਾਏਗੀ ਔਰ ਸਮਝ ਆਏਗੀ ਲੋਕਾਂ ਨੇ ਇਕੱਠੇ ਹੋ ਕੇ ਅੱਜ ਬਾਜ਼ਾਰ ਬੰਦ ਹੋਇਆ ਗਰਸ਼ੰਗ ਦੇ ਲੋਕ ਇਕੱਠੇ ਹੋ ਕੇ ਆਨੰਦਪੁਰ ਸਾਹਿਬ ਦਾ ਜਾਣ ਦਾ ਵਿਰੋਧ ਕਰ ਰਹੇ ਆ ਆਪਾਂ ਨਹੀਂ ਜਾਵਾਂਗੇ ਗਰਸ਼ੰਗ ਦੇ ਲੋਕ ਚਾਹੁੰਦੇ ਆ ਸਾਰੇ ਇਲਾਕਾ ਚਾਹੁੰਦਾ ਸਾਰਾ ਤੇ ਸਾਨੂੰ ਹਿਾਰਪਣੇ ਰੱਖਿਆ ਜਾਵੇ ਪਰ ਪਤਾ ਨਹੀਂ ਜਿਹੜਾ ਡਿਪਟੀ ਸਪੀਕਰ ਆ ਜਾਂ ਮਾਨ ਸਰਕਾਰ ਆ ਸਾਨੂੰ ਕਿਉਂ ਉੱਤਲੇ ਪਾਸੇ ਧੱਕਣਾ ਚਾਹਦੀ ਆ ਸਾਰੇ ਲੋਕ ਇਸ ਗੱਲ ਦਾ ਕਿੰਨੇ ਲੰਮੇ ਸਮੇਂ ਤੋਂ ਵਕੀਲ ਭਾਈਚਾਰਾ ਆਮ ਲੋਕ ਪਾਰਟੀਆਂ ਸਾਰੀਆਂ ਕੱਟੀਆਂ ਹੋ ਗਈਆਂ ਬਰੋਧ ਕਰ ਰਹੀਆਂ ਅਜੇ ਸਰਕਾਰ ਕੰਦ ਤੋਂ ਮਸ ਨਹੀਂ ਹੋ ਰਹੀ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਇਸ ਧਰਤੀ ਦੇ ਲੋਕ ਗਦਰਾਂ ਦੇ ਗਦਰ ਪਾਰਟੀ ਦੇ ਇਲਾਕਾ ਆ ਸੂਰਬੀਰਾਂ ਦਾ ਇਲਾਕਾ ਆ ਜੇ ਨਾ ਸਰਕਾਰ ਮੰਨੀ ਝਟ ਕੇ ਲੜਾਂਗੇ ਛਾਟ ਕਰਾਂਗੇ ਪਰ ਹਿਰਸਤ ਨਹੀਂ ਜਾਵਾਂਗੇ ਪਰ ਲੋਕਾਂ ਦੀ ਜਿਹੜੀ ਬੁਨਿਆਦੀ ਮਸਲੇ ਆ ਸਰਕਾਰ ਉਹ ਨਹੀਂ ਹੱਲ ਕਰ ਰਹੀ ਨਾ ਬਾਈਪਾਸ ਬਣਾਇਆ ਜਾ ਰਿਹਾ ਕਰシャンਕਰ ਦਾ ਨਾ ਮਾਲਪੁਰ ਜੀ ਬਾਈਪਾਸ ਕੋਈ ਬਣਾਇਆ ਜਾ ਰਿਹਾ ਪਰ ਲੋਕਾਂ ਦੀ ਮੰਗ ਤੋਂ ਉਲਟ ਜਾ ਕੇ ਸਾਨੂੰ ਆਨੰਦਪੁਰ ਸਾਹਿਬ ਨਾਲ ਜੋੜਿਆ ਜਾ ਰਿਹਾ ਲੋਕ ਸਾਰੇ ਵਿਰੋਧ ਕਰ ਰਹੇ ਆ ਪਰ ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਕਹਿੰਦੀਆਂ ਦੀਆਂ ਮਾਈਨਿੰਗ ਬੰਦ ਕਰ ਦੇਾਂਗੇ ਭ੍ਰਿਸ਼ਟਾਚਾਰ ਬੰਦ ਕਰ ਦੇਾਂਗੇ ਨਸ਼ੇ ਬੰਦ ਕਰ ਦੇਾਂਗੇ ਨਸ਼ੇ ਵੀ ਉਸੇ ਤਰ੍ਹਾਂ ਚੱਲ ਰਹੇ ਆ ਭ੍ਰਿਸ਼ਟਾਚਾਰ ਵਧਿਆ ਅੱਗੇ ਨਾਲੋਂ ਮਾਈਨਿੰਗ ਵੀ ਅੱਗੇ ਨਾਲੋਂ ਵਧਿਆ ਸਰਕਾਰ ਇੱਥੇ ਰੋਕ ਨਹੀਂ ਲਾ ਸਕੀ ਪਰ ਲੋਕਾਂ ਦੇ ਉਲਟ ਜਾ ਕੇ ਲੋਕਾਂ ਦੇ ਵਿਰੁੱਧ ਫੈਸਲੇ ਕਰ ਰਹੀ ਆ